ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਪਹੁੰਚੇ ਆ, ਬਾਈ ਦਾ ਐਡਰੈਸ ਇੱਕ ਵਾਰੀ ਜ਼ਰੂਰ ਕਨਫਰਮ ਕਰ ਲਿਓ। ਪਿੰਡ ਬਹਿਲਾ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਬਾਈ ਦਾ ਪ੍ਰਗਟ ਸਿੰਘ, ਜਿਨ੍ਹਾਂ ਦੇ ਫਾਰਮ ਤੇ ਅੱਜ ਪਹੁੰਚੇ ਆ ਵੀਡੀਓ ਬਣਾਉਣ ਦੋ ਨਗ ਗਾਵਾਂ ਦੇ ਵਿੱਚ। ਦੋਵੇਂ ਗਾਵਾਂ ਜਿਹੜੀਆਂ ਤਾਜ਼ੀਆਂ ਸੂਈਆਂ ਹੋਣਗੀਆਂ ਜੀ। ਡਿਟੇਲ ਇਹਨਾਂ ਦੋਵਾਂ ਨਗਾਂ ਦੀ ਆਪਾਂ ਬਾਈ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ, ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਲਓ ਦੋਸਤੋ, ਬਾਈ ਨਾਲ ਕਰਦੇ ਆ ਗੱਲਬਾਤ, ਡਿਟੇਲ ਸਾਰੀ ਪੁੱਛਦੇ ਆ। ਤੇ ਦੋਵਾਂ ਗਾਵਾਂ ਦੇ ਮਗਰ ਬੱਚੇ ਦੋਸਤੋ ਵੱਛੀਆਂ, ਤੇ ਭਾਅ ਵੀ ਅੱਜ ਬਿਲਕੁਲ ਨਿੱਕੇ ਨਿੱਕੇ। ਠੀਕ ਹੈ ਜੀ ਦੋਸਤੋ, ਰੇਟ ਵੀ ਬਿਲਕੁਲ ਨਾਰਮਲ ਹੀ ਬਾਈ ਕਹਿੰਦਾ ਕਰਨੇ ਆ। ਬਾਕੀ ਵੀਡੀਓ ਜ਼ਰੂਰ ਵੇਖਿਓ ਜੀ। ਬਾਈ ਪ੍ਰਗਟ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਬਾਈ ਠੀਕ ਠਾਕ?
ਵਧੀਆ ਵੀਰ, ਵਧੀਆ।
ਐਡਰੈਸ ਬੋਲ ਦਿਓ ਆਪਣਾ।
ਪਿੰਡ ਬਹਿਲਾ ਜੀ, ਜ਼ਿਲ੍ਹਾ ਜ਼ਿਲ੍ਹਾ ਤਰਨਤਾਰਨ, ਤਹਿਸੀਲ ਤਰਨਤਾਰਨ।
ਜੀ। ਹਾਂਜੀ।
ਨਾਮ ਪ੍ਰਗਟ ਸਿੰਘ।
ਹਾਂਜੀ।
ਫੋਨ ਨੰਬਰ ਸਤਾਸੀ ਦੋ ਅੱਸੀ ਤਿਹੱਤਰ ਪੰਜ ਸਤਾਨਵੇਂ।
ਠੀਕ ਹੈ ਜੀ।
ਹਾਂਜੀ।
ਦੋ ਨਗ ਗਾਵਾਂ ਦੇ ਵਿੱਚ, ਦੋਵੇਂ ਗਾਵਾਂ ਦੇ ਮਗਰ ਬੱਚੇ ਵੱਛੀਆਂ ਹੈਨਾ?
ਦੋ ਸੂਈਆਂ ਗਾਵਾਂ ਜੀ। ਹਾਂਜੀ, ਬੱਚੀਆਂ।
ਤੇ ਰੇਟ ਵੀ ਬਿਲਕੁਲ ਨਾਰਮਲ ਹੀ ਹੈ ਜੀ, ਤੋਕੜ ਵਾਲੇ ਰੇਟ ਹੈ ਨਾ ਜੀ?
ਜਾਇਜ਼ ਜੀ ਜਾਇਜ਼, ਤੋਕੜਾਂ ਵਾਲੇ। ਹਾਂ, ਗਾਵਾਂ ਸੱਜਣਾ ਦੇ ਰੇਟ ਤੱਕ ਤੋਕੜਾਂ ਵਾਲੇ।
ਠੀਕ ਹੈ ਜੀ, ਰੇਟ ਤੋਕੜ ਵਾਲੇ ਕਰਨੇ ਹੈ ਨਾ।
ਹਾਂਜੀ।
ਤੇ ਜਿਹੜੀ ਇਹ ਪਹਿਲਾ ਨੰਬਰ ਗਾਂ, ਇਹ ਸੂਆ ਕਿੰਨਾ ਸੂਈ?
ਇਹ ਦੂਜੇ ਸੂਏ ਆ ਜੀ।
ਦੂਜਾ ਸੂਆ ਸੂਈ ਹੈ ਨਾ।
ਹਾਂ, ਸੂਈ ਨੂੰ ਮਹੀਨਾ ਹੋ ਗਿਆ, ਵੱਛੀ ਜੇ ਮਗਰ।
ਤੇ ਕਿੰਨਾ ਟਾਈਮ ਹੋ ਗਿਆ ਸੂਈ ਨੂੰ? ਮਹੀਨਾ ਹੋ ਗਿਆ ਸੂਈ ਨੂੰ, ਵੱਛੀ ਦੇ ਆ ਜੇ ਵੱਛੀ ਮਗਰ। ਤੇ ਬਾਈ ਦੁੱਧ ਚਵਾਵਾਂ ਹੁਣ ਜਿਹੜਾ ਮੌਕੇ ਦਾ?
ਹਾਂਜੀ। ਦੁੱਧ ਅੱਠ ਵਜੇ, ਅੱਠ ਅੱਠ ਕਿਲੋ ਹੀ ਆ ਦੋਵਾਂ ਥੱਲੇ ਕੇ।
ਹਾਂਜੀ, ਬਰਾਬਰ ਦਾ ਹੀ ਹੈ ਨਾ।
ਆਹ ਦੋਵਾਂ ਥੱਲੇ ਨਹੀਂ ਆ, ਅੱਠ ਨੌ ਨੌ ਅੱਠ ਅੱਠ।
ਠੀਕ ਹੈ ਜੀ, ਠੀਕ ਹੈ ਜੀ। ਅੱਛਾ, ਤੇ ਚਵਾਈ ਪ੍ਰਗਟ ਭਾਈ ਦੋਵਾਂ ਗਾਵਾਂ ਦੀ ਕਰਵਾ ਦੇਣੀ ਵੀਡੀਓ ਦੇ ਵਿੱਚ ਹੀ।
ਹਾਂ, ਆਹ ਵੀਡੀਓ 'ਚ ਹੁਣੇ ਚਵਾ ਦੇਣੀਆਂ ਆ ਕੇ।
ਠੀਕ ਹੈ ਜੀ।
ਹਾਂਜੀ।
ਤੇ ਰੇਟ ਕੀ ਕਰਨਾ ਇਸ ਗਾਂ ਦਾ?
ਇਹਦਾ ਰੇਟ ਭਾਵੇਂ ਵੀਹ ਕਰੀਏ,
ਹੂੰ
ਇਹ ਦੇ ਦਾਂਗੇ ਆਪਾਂ ਚੌਦਾਂ ਹਜ਼ਾਰ ਦੀ।
ਚੌਦਾਂ ਹਜ਼ਾਰ ਦੇ, ਉਹ ਚੋਂ ਵੀ ਮਾਨਤਾਨ ਹੋ ਜਾਊਗਾ।
ਹਾਂ ਹਾਂ, ਕੋਈ ਨਹੀਂ, ਕੋਈ ਫੋਨ ਲਾਵੇ ਉਹ ਚੋਂ ਵੀ ਕਰ ਦਾਂਗੇ।
ਲਿਆਓ ਜੀ। ਠੀਕ ਹੈ ਜੀ, ਤੋੜ ਕੇ ਦਿਖਾ।
ਤੇਰਾਂ ਤੇਰਾਂ ਦੀ ਦੇ ਦਾਂਗੇ।
ਤੇਰਾਂ ਹਜ਼ਾਰ ਦੀ ਹੋ ਗਈ। ਲਓ ਜੀ ਦੋਸਤੋ, ਬਿਲਕੁਲ ਰੇਟ ਨਾਰਮਲ, ਅੱਠ ਕਿਲੋ ਦੁੱਧ, ਸੱਤ ਕਿਲੋ ਮੰਨ ਕੇ ਕੋਈ ਸੌਦਾ ਕਰ ਲੇ।
ਹਾਂ,
ਤੇ ਬੱਚਾ ਵੀ ਦੋਸਤੋ ਮਗਰ ਆ ਵੱਛੀ ਜੇ, ਮਹੀਨਾ ਇੱਕ ਹੋ ਗਿਆ ਸੂਈ ਨੂੰ। ਆ ਲਓ ਜੀ, ਸੂਆ ਦੂਜਾ ਸੂਈ ਆ। ਤੋਰੋ ਜੀ। ਆ ਲਓ ਜੀ, ਥਣਾ ਥਣਾ ਦੀ ਕੁਆਲਿਟੀ ਦੋਸਤੋ ਬਹੁਤ ਵਧੀਆ। ਵੇਖੋ ਜੀ, ਕਰੋ ਚੈੱਕ। ਲਿਆਓ ਜੀ, ਮੋੜੋ ਜੀ। ਲਓ ਜੀ, ਸੀਲ ਸਲੱਗ ਐਨ ਪੂਰੀ, ਵੇਖੋ, ਕਰੋ ਚੈੱਕ।
ਮੈਂ ਸੀਲ ਠੰਡੀ ਆ।
ਲਓ ਜੀ, ਹਾਂਜੀ, ਪੂਰੀ ਵੇਖੋ, ਥਣਾ ਥਣਾ ਦੀ ਕੁਆਲਿਟੀ ਚੈੱਕ ਕਰ ਲਿਓ।
ਹਾਂ, ਇਹ ਰੱਖਣੀ ਮਾੜਾ।
ਲਓ ਜੀ, ਵੇਖੋ ਜੀ, ਤੇਰਾਂ ਹਜ਼ਾਰ ਰੁਪਈਆ ਦੋਸਤੋ ਮੌਕੇ ਦਾ ਇਹਦਾ ਰੇਟ, ਜਿਹਦੇ ਵਿੱਚੋਂ ਤੁਹਾਡਾ ਆਇਆ ਗਿਆ ਦਾ ਮਾਨ ਤਾਨ ਛੋੜ ਛੱਪਾ ਜਿਹੜਾ ਮੌਕੇ ਤੇ ਹੋਊਗਾ, ਬਣਦਾ ਤਣਦਾ ਜਿੰਨਾ ਵੀ ਹੋਇਆ। ਆ ਲਓ ਜੀ, ਕਰਿਓ ਥਣਾਂ ਦੀ ਕੁਆਲਿਟੀ ਚੈੱਕ ਬਹਿਣੀ ਵਾਲੇ ਪਾਸੇ। ਬੱਚਾ ਇਹਦੇ ਮਗਰ ਵੱਛੀ ਹੈ ਤੇ ਆਪਾਂ ਚਵਾ ਕੇ ਤੁਹਾਨੂੰ ਵਿਖਾ ਹੀ ਦੇਣੀ ਹੈ।
ਕੋਈ ਨੀ।
ਇਹਦੋਂ ਅੱਗੇ ਭਾਈ ਦੋ ਨੰਬਰ ਵਾਲੀ ਗਾਂ ਦੀ ਡਿਟੇਲ ਵੀ ਦੱਸਣੀ ਹੈ।
ਇਹ ਵੀ ਸੱਜਰ ਸੂਈ ਆ ਜੀ।
ਅੱਛਾ ਜੀ,
ਇਹਦੇ ਮਗਰ ਵੱਛੀ ਆ, ਤਾਜ਼ੀ ਸੂਈ ਆ।
ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ?
ਇਹਨੂੰ ਹਫਤਾ ਹੋ ਗਿਆ, ਹਫਤਾ ਦਸ ਦਿਨ ਹੋ ਗਏ ਆ।
ਅੱਛਾ ਜੀ, ਹਫ਼ਤਾ ਦਸ ਦਿਨ ਹੋ ਗਏ ਨਾ ਜੀ।
ਹਾਂ, ਇਹ ਥੱਲੇ ਵੀ ਅੱਠ ਕਿਲੋ ਹੀ ਆ।
ਤੇ ਇਹਦੇ ਥੱਲੇ ਦੁੱਧ ਕਿੰਨਾ ਤਿਆਰ ਪਰ ਬਾਈ? ਅੱਠ ਕਿਲੋ ਬਰਾਬਰ ਦਾ ਹੈ ਨਾ ਜੀ।
ਹਾਂ, ਦੁੱਧ ਇੱਕੋ ਜਿਹਾ ਹੀ।
ਠੀਕ ਹੈ ਜੀ। ਤੇ ਇਹਦਾ ਬਾਈ ਲੈਣ ਦੇਣ ਕਿੰਨਾ ਹੋਊਗਾ?
ਹਾਂ, ਇਹ ਵੀ ਪੰਦਰਾਂ ਹੀ ਦੇ ਦੇਣੀ, ਮੁੱਲ ਭਾਵੇਂ ਵੀਹ ਕਰੀਏ, ਜੋ ਮਰਜ਼ੀ ਕਰੀਏ।
ਅੱਛਾ ਜੀ, ਪੰਦਰਾਂ ਹਜ਼ਾਰ ਦੀ ਹੈ ਨਾ, ਉਹ ਚੋਂ ਮਾਨਤਾਨ ਹੋਊਗਾ।
ਹਾਂ, ਮਾਨ ਤਾਨ ਕਰਦਾ ਕੋਈ ਨੀ,
ਬਰਾਬਰ ਕਰ ਦੀ ਦੋਵਾਂ ਦਾ ਜੋੜਾ ਜੀ,
ਕੋਈ ਨੀ, ਜਿਸ ਤਰ੍ਹਾਂ ਵੀ ਆ।
ਤੇਰਾਂ ਤੇਰਾਂ ਕਰ ਦਈਏ।
ਨਹੀਂ, ਇਹ ਥੋੜਾ ਜਿਹਾ ਇਹ ਕੋਈ ਨੀ, ਦੇ ਦਾਂ ਦੇ ਦਾਂਗੇ, ਚੌਦਾਂ ਹੀ ਦੇ ਦਾਂਗੇ।
ਅੱਛਾ, ਇਹ ਥੋੜਾ ਉੱਚਾ ਕਰਨਾ, ਚੌਦਾਂ ਕਰ ਦਈਏ ਜੀ। ਲਓ ਜੀ, ਕਰਿਓ ਚੈੱਕ। ਚੌਦਾਂ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ ਇੱਕ, ਤੇ ਇੱਕ ਹੋ ਗਈ ਤੇਰਾਂ ਹਜ਼ਾਰ ਦੀ।
ਹਾਂ,
ਦੋਨਾਂ ਦਾ ਰੇਟ ਜੋੜੇ ਦਾ ਸਤਾਈ ਹਜ਼ਾਰ ਰੁਪਇਆ, ਕੋਈ ਜ਼ਿਆਦਾ ਰੇਟ ਨਹੀਂ ਜੀ। ਸੋਲਾਂ ਲੀਟਰ ਦੁੱਧ ਤੁਹਾਨੂੰ ਮਿਲ ਜਣਾ ਦੋਵਾਂ ਗਾਵਾਂ ਦੇ ਥੱਲੇ ਤੇ ਬੱਚੇ ਮਗਰ ਦੋਵਾਂ ਦੇ ਵੱਛੀਆਂ। ਲਓ ਜੀ, ਕਰ ਲਿਓ ਚੈੱਕ। ਲੈ ਆ ਬਾਈ, ਮੋੜ ਦਾ
ਲੈ ਆਈਏ।
ਮੋੜ ਦੋ। ਲਓ ਜੀ, ਦੇਖੋ ਜੀ, ਨਿੱਕਾ ਨਿੱਕਾ ਸਿੰਗ ਜ਼ਰੂਰ ਆ, ਥੋੜਾ ਥੋੜਾ ਫੋਟਾਂ ਹੀ ਵਾਲਾ ਜਾਂ ਲਾ ਲਓ, ਜਾਂ ਥੋੜਾ ਜਿਹਾ ਝੁੰਗਾ ਜਿਹਾ ਸਿੰਗ ਜਿਹਨੂੰ ਕਹਿ ਦਿੰਦੇ। ਇਹ ਬਾਈ ਝੁੰਗਾ ਸਿੰਗ, ਝੁੰਗਾ ਸਿੰਗ ਹੈ ਨਾ।
ਹਾਂਜੀ ਹਾਂਜੀ, ਝੁੰਗਾ
ਲਓ ਜੀ, ਕਰਿਓ ਚੈੱਕ ਜ਼ਰੂਰ। ਅੱਠ ਕਿਲੋ ਮੌਜੂਦਾ ਦੁੱਧ ਤਿਆਰ ਤੇ ਰੇਟ ਬਿਲਕੁਲ ਨਾਰਮਲ ਚੌਦਾਂ ਹਜ਼ਾਰ ਰੁਪਈਆ। ਬੱਚਾ ਇਹਦੇ ਮਗਰ ਵੀ ਆ, ਵੱਛੀ ਆ, ਵੱਛੀ ਜਰਸੀ ਵਾਲੀ ਇਹਦੇ ਮਗਰ। ਦੋਵਾਂ ਗਾਵਾਂ ਦੀ ਚਵਾਈ ਤੁਹਾਨੂੰ ਕਰਾ ਦਿੰਦੇ। ਵੀਡੀਓ ਥੋੜੀ ਜਿਹੀ ਲੰਮੀ ਜ਼ਰੂਰ ਹੋ ਗਈ, ਐਂਡ ਤੱਕ ਜ਼ਰੂਰ ਦੇਖ ਲਿਓ, ਕਿਉਂਕਿ ਚਵਾਈ ਦਾ ਇੱਕ ਫਾਇਦਾ ਹੋ ਜਾਂਦਾ, ਇੱਕ ਟਾਈਮ ਦਾ ਪਤਾ ਲੱਗ ਜਾਂਦਾ ਜੀ। ਲਓ ਜੀ, ਆਹ ਵੇਖੋ ਜੀ, ਬੱਚਾ ਛੱਡਤਾ ਵੱਛੀ ਤੇ ਬੱਚੇ ਤੇ ਵੀ ਮਿਲਦੀ ਜੇ, ਤੇ ਜੇ ਕਿਸੇ ਵੀਰ ਨੇ ਉਦਾਂ ਪਹਾੜੇ ਤੇ ਚੋਣੀ ਹੈ ਤੇ ਉਦਾਂ ਵੀ ਮਿਲ ਸਕਦੀ ਹੈ ਨਾ ਬੱਚੇ ਤੋਂ ਬਿਨਾਂ, ਹੈ ਨਾ ਜੀ।
ਜਿੱਦਾਂ ਮਰਜ਼ੀ ਕੋਈ ਚੋ ਸਕਦਾ। ਹੂੰ,
ਬੱਚਾ ਥੋੜਾ ਜਿਹਾ ਪਲਿਆ, ਚਲੋ ਮਹੀਨੇ ਦਾ ਹੋਇਆ ਵਾ, ਢੁੱਡਾਂ ਜ਼ਿਆਦੀਆਂ ਮਾਰਦਾ, ਬੱਚਾ ਘੱਟ ਹੀ ਛੱਡਦਾ ਬਾਈ ਥੱਲੇ। ਲਓ ਜੀ, ਲਓ ਜੀ, ਵੇਖੋ ਜੀ, ਥਣ ਥੁਣ ਐਨ ਧੋਤੇ ਵਧੀਆ ਐ, ਪਸਮਾ ਕੇ ਥਣ ਵਧੀਆ ਕੱਢ ਆਈ ਜੇ।
ਐ ਮਈਆਂ ਵਾਲੇ ਖਾਣੇ ਆ ਗਏ।
ਹਾਂਜੀ ਹਾਂਜੀ, ਬਾਕੀ ਚਵਾਈ ਚੂਈ ਚੈੱਕ ਕਰ ਲਿਓ। ਲਓ ਜੀ, ਬਾਲਟੀ ਖਾਲੀ ਚੈੱਕ ਕਰ ਲਓ। ਠੀਕ ਹੈ ਜੀ, ਕਰੋ ਸ਼ੁਰੂ ਜੀ। ਲਓ ਜੀ, ਵੇਖੋ ਜੀ, ਧਾਰ ਵੇਖੋ ਜੀ, ਮੂਰਲੇ ਥਣਾਂ ਦੀ ਧਾਰਾਂ ਵੇਖ ਲਓ। ਲਓ ਜੀ, ਵੇਖੋ, ਦੂਜਿਆਂ ਥਣਾਂ ਦੇ ਬਾਈ ਦੋ ਦੋ ਧਾਰਾਂ ਮਾਰ ਦਿਓ,
ਹੂੰ,
ਦੂਜਿਆਂ ਥਣਾਂ ਦੀ ਧਾਰਾਂ ਦੋ ਦੋ ਮਾਰ ਦਿਓ। ਲਓ ਜੀ, ਕਰੋ ਚੈੱਕ ਜੀ।
ਤੋਕੜਾਂ ਵਾਲੇ ਭਾਅ ਆ ਗਏ,
ਠੀਕ ਹੈ ਜੀ, ਰੇਟ ਬਿਲਕੁਲ ਨਾਰਮਲ ਲੈਣ ਦੇਣ ਵਾਲੇ ਜੀ, ਬਸ
ਉੱਡਦੀਆਂ ਵਾਲੇ ਕੰਮ ਕਰਨੇ ਆਗੇ।
ਉੱਡਦੀਆਂ ਵਾਲੇ ਕੰਮ, ਉੱਡਦੀਆਂ ਵਾਲੇ। ਲਓ ਜੀ, ਚੈੱਕ ਕਰ ਲਿਓ। ਚਵਾਈ ਏਡੀ ਮਸਤ ਆ ਵੀ ਇੱਕ ਮਿੰਟ ਤੋਂ ਪਹਿਲਾਂ ਗਾਂ ਜਿਹੜੀ ਚੋਈ ਜਾਣੀ ਹੈ।
ਚੋਣ ਹੀ ਬੜੀ ਆ ਇਹਦੇ।
ਹਾਂਜੀ, ਲਓ ਜੀ, ਕਰਿਓ ਚੈੱਕ।
ਸੱਤ ਤੋਂ ਅੱਠ ਕਿਲੋ ਦੁੱਧ ਮੌਜੂਦਾ ਤਿਆਰ ਹੋਊਗਾ ਜੀ।
ਹੁਣ ਚੋਦਣ ਲੱਗੇ ਆ।
ਹਾਂਜੀ।
ਛੇ ਵੱਜ ਜਾਣੇ।
ਹਾਂਜੀ, ਇੰਨਾ ਟਾਈਮ ਹੋਣ ਵਾਲਾ ਜੀ।
ਆਹ ਸਵੇਰੇ ਫੇਰ ਕੋਈ ਆਣ ਕੇ ਸੌਦਾ ਕਰ ਲੇ, ਰਾਤ ਨੂੰ ਕੋਈ ਆਣ ਕੇ ਚੋ ਸਕਦਾ।
ਠੀਕ ਹੈ ਜੀ। ਲਓ ਜੀ, ਵੇਖ ਲਓ ਦੋਸਤੋ, ਮੈਂ ਤੁਹਾਨੂੰ ਕਿਹਾ ਨਾ ਇੱਕ ਮਿੰਟ ਤੋਂ ਪਹਿਲਾਂ ਗਾਂ ਦੀ ਚੁਆਈ ਹੋ ਜਾਣੀ ਹੈ। ਬਾਲਟੀ ਛੇ ਕਿਲੋ ਦੀ ਹੋਊਗੀ ਬਾਈ?
ਹਾਂ।
ਛੇ ਲੀਟਰ ਦੀ ਬਾਲਟੀ ਹੋਊਗੀ ਜਿਹੜੀ, ਤੁਸੀਂ ਵੇਖ ਲਿਓ ਤੇ ਬਰਾਬਰ ਆ ਚਲੀ ਜੇ ਬਾਲਟੀ, ਆਪਦੀ ਤਸੱਲੀ ਕਰ ਲਿਓ। ਚੁਆਈ ਦੋਸਤੋ ਹੋ ਗਈ ਜੀ ਗਾਂ ਦੀ ਪ੍ਰੋਪਰ ਐਨ ਸਾਰੀ ਵਧੀਆ। ਮੈਂ ਵੇਖ ਲਿਓ, ਐ ਬਾਲਟੀ ਪੂਰੀ ਫੁੱਲ ਕਰ ਦਈਏ।
ਆਹੋ।
ਮੰਨ ਕੇ ਚੱਲਿਓ ਦੁੱਧ ਵਿੱਚ ਸਾਢੇ ਚਾਰ ਕਿਲੋ ਦੇ ਲਾਗੇ ਬੰਨੇ ਪੱਕਾ ਐਨ ਵਧੀਆ ਹੋਊਗਾ ਜੀ ਚੁਆਈ ਵਾਲਾ, ਹੈ ਨਾ ਜੀ?
ਹਾਂ ਹਾਂਜੀ।
ਲਓ ਜੀ।
ਇੱਕ ਮਿੰਟ।
ਲਓ ਜੀ, ਦੋ ਨੰਬਰ ਵਾਲੀ ਗਾਂ ਦੀ ਵੀ ਬਾਈ ਨੇ ਵੱਛੀ ਛੱਡਤੀ ਹੈ। ਇਹਨੂੰ ਬਾਈ ਰੱਸੀ ਪਾਉਂਦੇ ਹੋ?
ਪਾਲੀ ਦੀ ਮਾੜੀ ਜੀ।
ਠੀਕ ਹੈ ਜੀ, ਆਹੋ ਛੱਡ ਛੁੱਡ ਕੇ ਜਿਹੜਾ ਪਸ਼ੂ ਮਾਰ। ਲਓ ਜੀ, ਕਰਿਓ ਚੈੱਕ, ਇਹਦੇ ਮਗਰ ਬੱਚਾ ਵੱਛੀ ਜੀ। ਦੁੱਧ ਇਹਦੇ ਥੱਲੇ ਵੀ ਬਾਈ ਕਹਿੰਦਾ ਵੀ ਅੱਠ ਕਿਲੋ ਹੀ ਆ, ਬਰਾਬਰ ਹੀ ਆ ਦੋਵਾਂ ਦਾ। ਲਓ ਜੀ, ਆਹ ਕਰਿਓ ਚੈੱਕ ਦੋਸਤੋ, ਖਾਲੀ ਬਾਲਟੀ ਚੈੱਕ ਕਰ ਲਓ, ਦੁੱਧ ਵਾਲੀ ਬਾਲਟੀ ਜੀ।
ਆ ਬਾਲਟੀ।
ਠੀਕ ਹੈ ਜੀ, ਕਰੋ ਸ਼ੁਰੂ ਜੀ। ਆਹ ਵੇਖੋ ਜੀ ਧਾਰਾਂ ਧੁਰਾਂ ਦੀਆਂ ਗਾਂ ਦੀਆਂ, ਆਹ ਮਗਰਲੇ ਥਣਾਂ ਦੀ ਧਾਰਾਂ ਜੀ ਦੋਵਾਂ ਦੀ। ਚੁਆਈ ਇਹਦੀ ਵੀ ਬਾਈ ਮਸਤੀ ਆ।
ਹੂੰ ਹੂੰ।
ਦੂਜੇ ਥਣਾਂ ਦੀ ਮਾਰ ਦੋ ਧਾਰਾਂ ਜੀ ਦੋ ਦੋ। ਲਓ ਜੀ, ਕਰਿਓ ਚੈੱਕ। ਲਓ ਜੀ, ਕਰ ਲਿਓ ਚੈੱਕ ਜੀ।
ਹਾਂ।
ਚੁਆਈ ਦੋਸਤੋ ਹੋ ਗਈ ਜੀ, ਆਹ ਵੇਖ ਲਿਓ, ਚੈੱਕ ਕਰ ਲਿਓ। ਠੀਕ ਹੈ ਜੀ, ਲੈ ਜਾਓ ਜੀ। ਗਾਵਾਂ ਦੋਵੇਂ ਦੋਸਤੋ ਸੂਈਆਂ ਤਾਜ਼ੀਆਂ, ਬਿਲਕੁਲ ਤਸੱਲੀ ਕਰ ਲਿਓ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ। ਐਡਰੈਸ ਬਾਈ ਦਾ ਇੱਕ ਵਾਰੀ ਫੇਰ ਬੋਲ ਦੇਣਾ, ਪਿੰਡ ਬਹਿਲਾ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਨਾਮ ਪ੍ਰਗਟ ਸਿੰਘ। ਫੋਨ ਨੰਬਰ ਇੱਕ ਵਾਰੀ ਫੇਰ ਬੋਲ ਦਿਓ ਜੀ।
ਸਤਾਸੀ ਦੋ ਅੱਸੀ ਤਿਹੱਤਰ ਪੰਜ ਸਤਾਨਵੇਂ।
ਠੀਕ ਹੈ ਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਦੇਖਣ ਵਾਸਤੇ।